ਮਿਸਟਰ ਕਨਿੰਗਮ ਨੇ ਆਪਣੀ ਤਵਾਰੀਖ 'ਚ ਲਿਖਿਆ ਭਈ ਛੇ ਮੀਲ ਦੇ ਫਾਸਲੇ ਉੱਤੇ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਤੀਰ ਨਿਸ਼ਾਨਾ ਫੁੰਡ ਸਕਦਾ ਸੀ। ਏਡੇ ਵੱਡੇ ਤੀਰ ਅੰਦਾਜ਼ ਸਨ। ਜਿਸ ਵੇਲੇ ਘੋੜੇ ਤੇ ਹੋਏ ਸਵਾਰ, ਫੜੀਆਂ ਰਾਸਾਂ, ਘੋੜੇ ਦਾ ਮੂੰਹ ਕਰ ਦਿੱਤਾ ਮੈਦਾਨ ਜੰਗ ਵੱਲ, ਅਕੇਲੇ ਤਨਹਾ। ਤੇ ਇੱਕ ਜਵਾਨ ਸਿੱਖ ਨੇ, ਗੁਰੂ ਕੇ ਪਿਆਰੇ ਸਿੱਖ, ਫੁਰਤੀਲੇ ਜਿਹੇ ਸਿੱਖ ਨੇ ਜੁਮ ਮਾਰੀ ਛਾਲ, ਜੁਮ ਬਦਲਿਆ ਪੈਂਤੜਾ, ਹਜ਼ੂਰ ਦੇ ਘੋੜੇ ਦੀਆਂ ਰਾਸਾਂ ਫੜ ਲਈਆਂ, ਰੋਕ ਕੇ ਸਰਕਾਰ ਆਲੀ ਦਾ ਘੋੜਾ ਤੇ ਗਲੀਂ ਪੈ ਗਿਆ, ਗਰੀਬ ਨਵਾਜ, ਦੁਸ਼ਮਣ ਹਜ਼ਾਰਾਂ ਦੀ ਗਿਣਤੀ ਵਿੱਚ ਹੈ, ਦੁਸ਼ਮਣਾਂ ਦੀ ਫੌਜ ਬੜੀ ਬੇਸ਼ੁਮਾਰ ਹੈ, ਦੁਸ਼ਮਣ ਛਾਉਣੀਆਂ ਪਾ ਕੇ ਬੈਠੇ ਨੇ, ਤੁਹਾਡੀ ਜਾਨ ਅਕੇਲੀ, ਤੁਸੀਂ ਤਨਹਾ, ਤੁਸੀਂ ਇਕੱਲੇ। ਮਹਾਰਾਜ, ਇੰਨਿਆਂ ਦੁਸ਼ਮਣਾਂ 'ਚ ਇਕੱਲੇ ਕਿਉਂ ਨਸ ਚੱਲੇ ਹੋ? ਇਕੱਲੇ ਕਿਉਂ ਦੌੜ ਚੱਲੇ ਹੋ? ਇਕੱਲੇ ਕਿਉਂ ਦਾਖਲ ਹੋਣ ਲੱਗੇ ਹੋ? ਸਾਡੇ ਹੁੰਦਿਆਂ ਤੁਸੀਂ ਦੁਸ਼ਮਣਾਂ ਦੀ ਫੌਜ ਵਿੱਚ ਇਕੱਲੇ ਜਾਓ? ਨਾ ਜਾਣੇ ਕੋਈ ਵੈਰੀ, ਨਾ ਜਾਣੇ ਕੋਈ ਸ਼ਤਰੂ, ਨਾ ਜਾਣੇ ਕੋਈ ਮਨਚਲਾ ਵੈਰੀ ਤੁਹਾਨੂੰ ਐਸਾ ਤੀਰ ਮਾਰੇ, ਐਸੀ ਕਟਾਰ ਮਾਰੇ, ਐਸਾ ਤਲਵਾਰ ਦਾ ਵਾਰ ਕਰੇ ਕਿ ਸਾਡਾ ਤੁਹਾਡਾ ਸਦਾ ਦਾ ਵਿਛੋੜਾ ਹੋ ਜਾਏ। ਅਸੀਂ ਕਿਹਦੇ ਲੜ ਲੱਗਾਂਗੇ? ਸਾਨੂੰ ਪਰਮਾਤਮਾ ਦੇ ਲੜ ਕੌਣ ਲਾਵੇਗਾ? ਸਾਨੂੰ ਆਸਾ ਦੀ ਵਾਰ ਦਾ ਮਿੱਠਾ ਕੀਰਤਨ, ਆਪ ਦੀ ਪਵਿੱਤਰ ਰਸਨਾ ਵਿੱਚੋਂ ਅੰਮ੍ਰਿਤ ਬਚਨ ਕਿਹਦੇ ਕੋਲੋਂ ਸੁਣਨੇ ਨਸੀਬ ਹੋਣਗੇ? ਮਹਾਰਾਜ, ਸਾਡੇ ਹੁੰਦਿਆਂ ਸੁੰਦਿਆਂ ਤੁਸੀਂ ਇਕੱਲੇ ਦੁਸ਼ਮਣਾਂ ਦੀ ਫੌਜ ਵਿੱਚ ਨਾ ਜਾਓ। ਤੇ ਗਰੀਬ ਨਵਾਜ ਮੁਸਕਰਾਏ, ਘੋੜੇ ਤੇ ਬੈਠੇ ਕਹਿਣ ਲੱਗੇ, ਸਿੱਖਾ, ਤੇਰੇ ਅੰਦਰ ਮੇਰਾ ਬੜਾ ਪਿਆਰ ਜਾਪਦਾ, ਤੇਰੇ ਅੰਦਰ ਮੇਰੀ ਬੜੀ ਸ਼ਰਧਾ ਠਾਠਾਂ ਮਾਰ ਰਹੀ ਹੈ ਤੇ ਤੇਰੇ ਬਚਨ ਬੜੇ ਮਿੱਠੇ ਜਾਪਦੇ ਨੇ, ਬਈ ਮੈਨੂੰ ਇੱਕ ਵਾਰਾਂ ਫੇਰ ਆਖ, ਕੀ ਆਖਿਆ ਈ? ਮਹਾਰਾਜ, ਮੈਂ ਬੇਨਤੀ ਕੀਤੀ ਹੈ, ਦੁਸ਼ਮਣ ਬਹੁਤੇ ਨੇ, ਜਾਨ ਦੇ ਵੈਰੀ ਬਹੁਤੇ ਨੇ, ਸ਼ਤਰੂ ਬਹੁਤੇ ਨੇ, ਜ਼ਾਲਮ ਹਤਿਆਰੇ ਬਹੁਤੇ ਨੇ, ਤੁਸੀਂ ਦੁਸ਼ਮਣਾਂ ਦੀ ਫੌਜ ਵਿੱਚ ਇਕੱਲੇ ਚੱਲੇ ਹੋ, ਇਕੱਲੇ ਤਨਹਾ, ਸਾਡੇ ਹੁੰਦਿਆਂ ਇੱਥੇ ਸਮਾਧੀ ਲਾਓ, ਅਸੀਂ ਜਾ ਕੇ ਲੜਾਂਗੇ। ਜੇ ਕੋਈ ਦੁਸ਼ਮਣ ਤੀਰ ਮਾਰੇ, ਤੁਸੀਂ ਸਦਾ ਦੀ ਨੀਂਦੇ ਸੌਂ ਜਾਓ, ਇਹ ਘਾਟਾ ਕੌਣ ਪੂਰਾ ਕਰੇਗਾ? ਮਹਾਰਾਜ, ਇਕੱਲੇ ਦੁਸ਼ਮਣਾਂ ਦੀ ਫੌਜ 'ਚ ਨਾ ਜਾਓ ਇਕੱਲੇ।
ਸਾਹਿਬਾਂ ਆਖਿਆ, ਸਿੱਖਾ ਬਹੁਤਾ ਹੀ ਪਿਆਰਾ ਮਿੱਠਾ ਜਾਪਨਾ ਭਾਈ, ਇੱਕ ਵਾਰ ਮੈਨੂੰ ਫੇਰ ਆਖੇ ਨਾ। ਉਹਨੇ ਫੇਰ ਆਪਣੀ ਗੱਲ ਦੁਹਰਾਈ। ਤੇ ਮੇਰੇ ਗਰੀਬ ਨਵਾਜ ਦੇਖੋ ਕੈਸੀ ਜੁਗਤੀ ਹੈ ਪ੍ਰਚਾਰ ਕਰਨ ਦੀ। ਕਹਿਣ ਲੱਗੇ, ਸਿੰਘਾ ਗੁਰਬਾਣੀ ਪੜ੍ਹਨਾ ਹੁੰਨਾ ਪ੍ਰਭਾਤੇ ਉੱਠ ਕੇ? ਸਿੱਖ ਨੇ ਆਖਿਆ, ਹਾਂ, ਆਪ ਦੀ ਕਿਰਪਾ ਨਾਲ ਸਵੇਰੇ ਉੱਠ ਕੇ ਮੈਂ ਬਾਣੀ ਦਾ ਪਠਨ ਪਾਠ ਕਰਦਾ। ਗੁਰਦੇਵ ਨੇ ਪੁੱਛਿਆ, ਫਿਰ ਬਾਣੀ ਦੇ ਅਰਥ ਆਉਂਦੇ ਨੇ? ਅਰਥ? ਹਾਂ ਮਹਾਰਾਜ, ਜਿੰਨੇ ਕੁ ਮੇਰੀ ਸੂਝ ਬੂਝ ਸਮਝ ਸਕਦੀ ਹੈ ਓਨੇ ਕੁ ਮੈਨੂੰ ਅਰਥ ਵੀ ਆਉਂਦੇ ਨੇ। ਗਰੀਬ ਨਵਾਜ ਜ਼ਰਾ ਕੁ ਆਪਣਾ ਆਪ ਬਦਲਿਆ। ਕਹਿਣ ਲੱਗੇ, ਸਿੰਘਾ ਅੱਵਲ ਤੇ ਮੈਂ ਜਾਣਨਾ ਤੂੰ ਪ੍ਰਭਾਤੇ ਉੱਠਦਾ ਨਹੀਂ, ਬਾਣੀ ਪੜ੍ਹਦਾ ਨਹੀਂ। ਜੇ ਤੂੰ ਬਾਣੀ ਪੜ੍ਹਨਾ ਤੈਨੂੰ ਉਹਦੇ ਅਰਥ ਨਹੀਂ ਆਉਂਦੇ, ਜੇ ਤੈਨੂੰ ਅਰਥ ਆਉਂਦੇ ਨੇ ਤੇਰਾ ਬਾਣੀ ਉੱਤੇ ਔਰ ਬਾਣੀ ਦੇ ਅਰਥਾਂ ਉੱਤੇ ਯਕੀਨ ਕੋਈ ਨਹੀਂ, ਤੇਰਾ ਭਰੋਸਾ ਕੋਈ ਨਹੀਂ, ਤੇਰਾ ਇਤਬਾਰ ਕੋਈ ਨਹੀਂ, ਤੈਨੂੰ ਵਿਸ਼ਵਾਸ ਕੋਈ ਨਹੀਂ। ਉਹ ਤੂੰ ਮੈਨੂੰ ਤਿੰਨ ਵਾਰਾਂ ਆਖਿਆ ਕੱਲਾ ਦੁਸ਼ਮਣ ਦੀ ਫੌਜ 'ਚ ਨਾ ਜਾ, ਕੱਲਾ ਦੁਸ਼ਮਣ ਦੀ ਫੌਜ 'ਚ ਨਾ ਜਾ, ਕੱਲਾ ਦੁਸ਼ਮਣ ਦੀ ਫੌਜ 'ਚ ਨਾ ਜਾ। ਸਿੰਘਾ ਜੇ ਤੂੰ ਬਾਣੀ ਪੜ੍ਹਦਾ ਹੁੰਦੋ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਮੇਰੇ ਵੱਡੇ ਵਡੇਰੇ ਲਿਖ ਕੇ ਛੱਡ ਗਏ ਨੇ, ਸੂਰਜ ਵਾਂਗੂ, ਸੂਰਜ ਨਾਲੋਂ ਦਸ ਗੁਣਾ ਜ਼ਿਆਦਾ ਚਮਕਾਂ ਮਾਰਨ ਵਾਲੇ ਅਕਸ਼ਰ, ਉਹਨਾਂ ਦੇ ਵਿੱਚ ਸੂਖਸ਼ਮ ਜੋ ਉਪਦੇਸ਼ ਹੈ ਉਹ ਗੁਰਦੇਵ ਛੱਡ ਗਏ ਨੇ ਸਾਡੇ ਲਈ। ਭਈ ਸਭ ਤਾਤ ਪਰਾਈ ਬਿਸਰ ਗਈ, ਸਭ ਤਾਤ ਪਰਾਈ ਬਿਸਰ ਗਈ, ਸਭ ਤਾਤ ਉਹ ਜੀ ਸਭ ਤਾਤ ਪਰਾਈ ਬਿਸਰ ਗਈ, ਸਭ ਤਾਤ ਪਰਾਈ ਬਿਸਰ ਗਈ, ਸਭ ਤਾਤ। ਭਲਿਆ ਲੋਕਾ, ਬਾਣੀ ਤੇ ਗੱਲ ਕਹਿੰਦੀ ਏ, ਬਿਸਰ ਗਈ ਸਭ ਤਾਤ ਪਰਾਈ। ਬੜਾ ਵੱਡਾ ਰੋਗ ਹੈ ਪਰਾਈ ਤਾਤ। ਪਰਾਈ ਤਾਤ ਦੇ ਲਫ਼ਜ਼ੀ ਮਾਅਨੇ ਇਹ ਨੇ, ਕਿਸੇ ਦਾ ਜਹੋ ਜਲਾਲ, ਕਿਸੇ ਦੀ ਪ੍ਰਭਤਾ, ਕਿਸੇ ਦਾ ਠਾਟ ਬਾਟ।
ਕਿਸੇ ਦੀ ਇੱਜ਼ਤ ਆਬਰੂ, ਕਿਸੇ ਦੀ ਮਾਣ ਵਡਿਆਈ ਵੇਖ ਕੇ ਤਪਣਾ, ਸੜਨਾ, ਪੁੱਜਣਾ, ਔਖੇ ਹੋਣਾ, ਚੈਨ ਨਾ ਆਉਣਾ, ਅੰਦਰੋਂ ਇਹੋ ਹੀ ਸੋਚਾਂ ਸੋਚਣੀਆਂ ਵੀ ਉਹ ਕਿਹੜਾ ਵੇਲਾ ਹੋਵੇ ਇਹਦੀ ਬੇਇੱਜ਼ਤੀ ਹੋਵੇ, ਕਾਰੋਬਾਰ ਫੇਲ ਹੋ ਜਾਏ, ਰਹੇ ਇਹਦਾ ਕੱਖ ਨਾ, ਠੂਠਾ ਲੈ ਕੇ ਮੰਗਦਾ ਫਿਰੇ। ਇਹਨੂੰ ਪਰਾਈ ਤਾਤ ਕਹਿੰਦੇ। ਔਰ ਇਸ ਰੋਗ ਦਾ ਵਧੇਰੇ ਸੰਸਾਰ ਰੋਗੀ ਹੈ। ਨਸ਼ਾ ਪਿਲਾ ਕਰ ਗਿਰਾਨਾ ਤਾਂ ਸਭ ਕੋ ਆਤਾ ਹੈ। ਚਾਰ ਭਲੇ ਮਾਨਸ ਬੈਠੇ ਹੋਣ, ਜਿਹਦਾ ਤਮਾਸ਼ਾ ਵੇਖਣਾ ਉਹਨੂੰ ਤੋਲਾ ਵੱਧ ਪਾ ਦੇ, ਆਪੇ ਪੱਗ ਗਵਾ ਪਊ। ਨਸ਼ਾ ਪਿਲਾ ਕਰ ਗਿਰਾਨਾ तो सबको आता है, अरे मजा तो जब है साकी गिरते को थाम ले। ਲੁਤਫ ਤੇ ਹੈ ਕਿਸੇ ਡਿੱਗਦੇ ਢਹਿੰਦੇ ਨੂੰ ਥੰਮ, ਲੁਤਫ ਤੇ ਹੈ ਕਿਸੇ ਡਿੱਗਦੇ ਢਹਿੰਦੇ ਦੀ ਇੱਜ਼ਤ ਬਚਾ। ਅਰੇ ਚੱਲਦੇ ਕੰਮ ਨੂੰ ਤੇ ਫੇਲ ਕਰਨਾ ਬਹੁਤਿਆਂ ਨੂੰ ਆਉਂਦਾ, ਮਜ਼ਾ ਤੇ ਤਾਂ ਹੈ ਕਿਸੇ ਦੇ ਡਿੱਗੇ ਹੋਏ ਫੇਲ ਹੋਏ ਹੋਏ ਕੰਮ ਨੂੰ ਚਲਾ ਕੇ ਵੀ ਵਿਖਾ। ਕਿਸੇ ਲੰਮੇ ਪਏ ਹੋਏ ਦੇ ਉੱਤੋਂ ਦੀ ਲਤਾੜ ਕੇ ਲੰਘ ਜਾਣਾ ਇਹ ਤੇ ਕੋਈ ਵੱਡੀ ਗੱਲ ਨਹੀਂ। ਅਰੇ ਕਿਸੇ ਲਤਾੜੇ ਹੋਏ ਨੂੰ ਵੀ ਕਦੇ ਉਠਾਲ ਕੇ ਕੰਠ ਨਾਲ ਲਾਇਆ ਹੀ, ਕਦੇ ਡਿੱਗੇ ਹੋਏ ਨੂੰ ਵੀ ਆਪਣੀ ਛਾਤੀ ਨਾਲ ਲਾ ਕੇ ਗਲਵੱਕੜੀ ਪਾਈ ਹੋ। ਗਰੀਬ ਨਵਾਜ਼ ਸਾਹਿਬ ਸੱਚਾ ਪਾਤਸ਼ਾਹ ਕਹਿੰਦੇ ਨੇ ਜਿਹੜੇ ਪਰਾਈ ਤਾਤ ਆ ਨਾ, ਇਹ ਬੜਾ ਵੱਡਾ ਰੋਗ। ਗੁਰੂ ਗ੍ਰੰਥ ਸਾਹਿਬ ਨੇ ਤੇ ਫੈਸਲਾ ਕਰ ਦਿੱਤਾ ਭਈ ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੇ ਭਲਾ। ਲੋਕ ਪਰਲੋਕ ਵਿੱਚ ਉਹਦਾ ਭਲਾ ਨਹੀਂ ਹੋ ਸਕੇਗਾ ਜਿਹਦੇ ਅੰਦਰ ਪਰਾਈ ਤਾਤ ਹੈ। ਪਰ ਕਾ ਬੁਰਾ ਨ ਰਾਖੋ ਚੀਤ, ਤੁਮਕੋ ਦੁੱਖ ਨਾਹੀ ਭਾਈ ਮੀਤ। ਦੁੱਖ ਤੇ ਉਦੋਂ ਹੋਣਾ ਜਦੋਂ ਪਰਾਇਆ ਪਰਾਇਆ ਭਲਾ ਨਹੀਂ ਤੂੰ ਚਿਤਵਣਾ, ਜਦੋਂ ਪਰਾਏ ਨੂੰ ਤੂੰ ਦੁਖੀ ਕਰਨਾ ਚਾਹੁੰਨਾ, ਜਦੋਂ ਪਰਾਏ ਦਾ ਬੁਰਾ ਮੰਗਣਾ, ਉਦੋਂ ਤੇਰਾ ਆਪਣਾ ਬੁਰਾ ਹੋਣਾ। ਮਿੱਤਰਾ, ਜੇ ਆਪ ਸੁਖੀ ਚਾਹੁੰਨਾ ਤੇ ਪਰਾਏ ਦਾ ਸੁੱਖ ਲੋਚ। ਗਰੀਬ ਨਵਾਜ ਕਹਿਣ ਲੱਗੇ ਬਾਣੀ 'ਚ ਲਿਖਿਆ ਬਿਸਰਿ ਗਈ ਸਭ ਤਾਤ ਪਰਾਈ। ਜੇ ਤੂੰ ਬਾਣੀ ਪੜ੍ਹਦਾ ਹੋਵੇਂ, ਤੈਨੂੰ ਅਰਥ ਆਉਂਦੇ ਹੋਣ, ਤੇ ਲਿਖਿਆ ਹੈ ਬਿਸਰਿ ਗਈ ਸਭ ਤਾਤ ਪਰਾਈ। ਬਈ ਕਿਵੇਂ ਬਿਸਰੀ? ਇਹ ਤੇ ਰੋਗ ਬੜਾ ਅਹਿਮ ਹੈ, ਖੂਨੀ ਰੋਗ ਹੈ, ਲਹੂ ਵਿੱਚ ਪ੍ਰਵੇਸ਼ ਕਰ ਚੁੱਕੀ ਬਿਮਾਰੀ ਹੈ, ਕਿਵੇਂ ਹਟ ਗਈ? ਤੇ ਗਰੀਬ ਨਵਾਜ ਨੇ ਇੱਕ ਹਸਪੀਟਲ ਦੱਸਿਆ, ਇੱਕ ਦਵਾਖਾਨਾ ਦੱਸਿਆ, ਬਾਪੂ ਨੇ ਇੱਕ ਇਲਾਜ ਕਰਨ ਵਾਲਾ ਦਾਰੁਲ ਸ਼ਿਫਾ ਬਿਆਨ ਕੀਤਾ ਹੈ। ਉਹ ਕੀ ਹੈ? ਹਜ਼ੂਰ ਕਹਿੰਦੇ ਨੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਬਈ ਜੇ ਸਾਧ ਸੰਗਤ ਵਿੱਚ ਆ ਕੇ ਜਿੱਥੇ ਤੁਸੀਂ ਬੈਠੇ ਹੋ, ਇੱਥੇ ਪਰਾਈ ਤਾਤ ਕਾ ਰੋਗ ਮਿਟਦਾ ਜੇ। ਇਹ ਪਰਾਈ ਤਾਤ ਦੇ ਰੋਗ ਨੂੰ ਧੋਣ ਵਾਲਾ ਸ਼ਫਾਖਾਨਾ ਜੇ, ਇਹ ਦਾਰੁਲ ਸ਼ਫਾ ਜੇ, ਇਹ ਤੰਦਰੁਸਤੀ ਦਾ ਘਰ ਜੇ, ਇਹ ਆਬੇ ਹਯਾਤ ਦਾ ਕੁੰਡ ਜੇ, ਇਹ ਆਬੇ ਜ਼ਮਜ਼ਮ ਦਾ ਚਸ਼ਮਾ ਜੇ, ਇਹ ਆਬੇ ਹਯਾਤ ਦਾ ਸੋਮਾ ਜੇ। ਤੇ ਜਿਹੜਾ ਹੁਣ ਇੱਥੋਂ ਆ ਕੇ ਪਿਆਸਾ ਚਲਿਆ ਜਾਏ, ਸਗੋਂ ਇੱਥੋਂ ਆ ਕੇ ਰੋਗ ਖਰੀਦ ਕੇ ਲੈ ਜਾਏ, ਉਹਦੇ ਵਰਗਾ ਬਦਕਿਸਮਤ ਕੋਈ ਨਹੀਂ। ਆਇਆ ਤੇ ਉੱਥੇ ਸੀ ਜਿੱਥੇ ਅੱਗ ਬੁਝ ਜਾਣੀ ਹੈ, ਲੇਕਿਨ ਜੇ ਉੱਥੋਂ ਅੱਗ ਖਰੀਦ ਕੇ ਲੈ ਜਾਏ, ਆਇਆ ਉੱਥੇ ਜਿੱਥੇ ਰੋਗ ਹਟਦੇ ਨੇ, ਜੇ ਉੱਥੋਂ ਰੋਗ ਖਰੀਦ ਕੇ ਲੈ ਜਾਏ ਤੇ ਦਵਾਈ ਰੱਬ ਦੀ, ਫਿਰ ਇਹਦੇ ਤੰਦਰੁਸਤ ਹੋਣ ਦੀ ਉਮੀਦ ਛੱਡ ਦਿਓ, ਇਹਦੇ ਤੰਦਰੁਸਤ ਹੋਣ ਦਾ ਥਾਂ ਕੋਈ ਨਹੀਂ ਜੋ ਹੋਰ। ਤੇ ਜੇ ਭਲਾ ਸਾਧ ਸੰਗਤ ਵਿੱਚ ਆ ਕੇ ਪਰਾਈ ਤਾਤ ਦਾ ਰੋਗ ਮਿਟ ਗਿਆ ਹੈ ਰੋਗ, ਤੇ ਹੁਣ ਮਨ ਕੀ ਹਾਲਤ ਕੈਸੀ ਹੈ? ਗਰੀਬ ਨਵਾਜ ਕਹਿੰਦੇ ਨੇ, ਨਾ ਕੋਈ ਬੈਰੀ ਨਾ ਹੈ ਬੇਗਾਨਾ, ਨਾ ਕੋਈ ਬੈਰੀ ਨਾ ਹੈ ਬੇਗਾਨਾ, ਨਾ ਕੋਈ ਬੈਰੀ ਸਗਲ ਸੰਗ ਹਮ ਕੋ ਬਣ ਆਈ, ਸਗਲ ਸੰਗ ਹਮ ਕੋ ਬਣ ਆਈ, ਸਗਲ ਸੰਗ। ਛੱਡ ਦੇ ਮੇਰੇ ਘੋੜੇ ਦੀਆਂ ਰਾਸਾਂ, ਕੋਈ ਮੇਰਾ ਵੈਰੀ ਨਹੀਂ, ਕੋਈ ਮੇਰਾ ਦੁਸ਼ਮਣ ਨਹੀਂ। ਜਿੱਥੇ ਮੈਂ ਜਾ ਰਿਹਾ ਉਹਨੇ ਮੈਨੂੰ ਸੱਦਿਆ ਹੋਇਆ, ਤੇ ਉਹ ਐਡਾ ਨਲਾਇਕ ਨਹੀਂ ਪਹਿਲਾਂ ਮੈਨੂੰ ਦਾਵਤ ਦੇ, ਪਹਿਲਾਂ ਮੈਨੂੰ ਬੁਲਾਵੇ, ਪਹਿਲਾਂ ਮੈਨੂੰ ਨਿਮੰਤਰਣ ਦੇ, ਤੇ ਜੇ ਮੈਂ ਉਹਦਾ ਸੱਦਿਆ ਹੋਇਆ ਜਾਵਾਂ ਤੇ ਮੇਰੇ ਨਾਲ ਤਲਵਾਰ ਲੈ ਕੇ ਲੜਨ ਲੱਗ ਪਏ, ਉਹ ਐਸਾ ਬੇਵਕੂਫ ਨਹੀਂ ਹੈ। ਛੋੜ ਦੇ। ਸਰਕਾਰ ਤਨਹਾ, ਤੇ ਜਿਹੜਾ ਸਵੇਰੇ ਪ੍ਰਭਾਤੇ ਗੋਂਦਾਂ ਗੁੰਦਦਾ ਸੀ ਉਹਦੇ ਨਾਲ ਲਸ਼ਕਰ ਹੈ, ਤੋਪਖਾਨੇ ਹੈ, ਸਿਪਾਹ ਹੈ, ਫੌਜਾਂ ਹੈ, ਮੈਗਜ਼ੀਨ ਹੈ, ਨੇਜ਼ੇ ਹੈ, ਭਾਲੇ ਹੈ, ਬੰਦੂਕਾਂ ਹੈ, ਰੈਕਲੇ ਹੈ। ਉਹ ਧੂੜ ਧੁੰਮਦੀ ਚਲੀ ਆ ਰਹੀ ਹੈ, ਘਟਾ ਉੱਡਦਾ ਚਲਿਆ ਆ ਰਿਹਾ। ਤੇ ਸਰਕਾਰ ਆਲੀ ਦੀ ਜ਼ਾਤ ਤਨਹਾ, ਹਜ਼ੂਰ ਗੁਰੂ ਗੋਬਿੰਦ ਸਿੰਘ ਸਾਹਿਬ ਇਸਮ ਬਾ ਮੁਸੰਨਫ ਤਨਹਾ।
ਉਹ ਤੇ ਆਇਆ ਦਰਿਆ ਦੇ ਹੜ੍ਹ ਵਾਂਗੂ, ਸਰਕਾਰ ਇਧਰੋਂ ਚਲੇ ਗਏ ਤਨਹਾ। ਜਿਸ ਵੇਲੇ ਮੈਦਾਨ ਜੰਗ ਦੇ ਵਿੱਚ ਹੋਈ ਮੁਲਾਕਾਤ, ਹੋਈ ਭੇਂਟ, ਅੱਖਾਂ ਹੋਈਆਂ ਚਾਰ। ਉਹਨੇ ਇਹਨਾਂ ਨੂੰ ਵੇਖਿਆ, ਸਰਕਾਰ ਨੇ ਉਹਨੂੰ ਵੇਖਿਆ। ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਮੁਲਾਕਾਤ ਹੁੰਦਿਆਂ ਹੀ ਆਪਣੀਆਂ ਅੱਖਾਂ ਵਿੱਚੋਂ ਇੱਕ ਪ੍ਰੇਮ ਭਿੰਨਾ ਬਾਣ, ਕਿਰਪਾ ਕਟਾਖ, ਦ੍ਰਿਸ਼ਟੀ ਦਾ ਤੀਰ, ਸਾਫ਼ ਹੋ ਜਿਸ ਕੀ ਨਿਗਾਹ ਉਸੇ ਤੀਰ ਕੀ ਹਾਜਤ ਨਹੀਂ। ਜਿਹਦੀ ਨਜ਼ਰ ਸਫਾ ਹੈ ਮਿੱਤਰਾ, ਉਹਨੂੰ ਨਾ ਤੀਰ ਚੁੱਕਣੇ ਪੈਂਦੇ ਨੇ ਨਾ ਪੱਥੇ ਦੇ। ਸਾਫ਼ ਹੋ ਜਿਸ ਕੀ ਨਿਗਾਹ ਤੀਰ ਕੀ ਹਾਜਤ ਨਹੀਂ, ਸਾਫ਼ ਹੋ ਜਿਸ ਕੀ ਜ਼ੁਬਾਨ ਸ਼ਮਸ਼ੀਰ ਕੀ ਹਾਜਤ ਨਹੀਂ। ਜਿਨ੍ਹਾਂ ਨੂੰ ਜ਼ੁਬਾਨ ਦੀ ਤਲਵਾਰ ਚਲਾਉਣੀ ਆਉਂਦੀ ਆ, ਉਹ ਲੋਹੇ ਦੀ ਤਲਵਾਰ ਘੱਟ ਹੀ ਚਲਾਉਂਦੇ ਨੇ। ਜਿਨ੍ਹਾਂ ਨੂੰ ਨਜ਼ਰ ਦਾ ਤੀਰ ਮਾਰਨਾ ਆਵੇ, ਉਹ ਭੱਥੇ ਵਾਲਾ ਤੀਰ ਨਹੀਂ ਕੱਢਦੇ। ਵੈਸੇ ਸਰਕਾਰ ਕੋਲ ਭੱਥੇ ਵਾਲਾ ਤੀਰ ਵੀ ਹੈ, ਜਿਹਦੇ ਵਾਸਤੇ ਲਿਖਿਆ ਚੁੰਗੀ ਮਾਰ ਭੱਥੇ ਵਿੱਚੋਂ, ਚੜ੍ਹਿਆ ਕਮਾਨ ਉੱਤੇ, ਚੱਲਿਆ ਮੈਦਾਨ ਵਿੱਚ ਮਾਰਦਾ ਫੁੰਕਾਰਾ ਤੀਰ, ਸਿੱਧਾ ਤੁੱਕ ਜਾ ਰਿਹਾ, ਵਿਖਾ ਰਿਹਾ ਹੈ ਜੌਹਰ ਰਣ, ਮੋੜਿਆਂ ਵੀ ਮੁੜੇ ਨਹੀਂ, ਹੋ ਗਿਆ ਅਵਾਰਾ ਤੀਰ। ਚੰਨ ਵਾਂਗੂ ਹੁਣੇ ਹੀ ਜੋ ਮੁਖੜਾ ਚਮਕਦਾ ਸੀ, ਲਾਲੋ ਲਾਲ ਹੋ ਗਿਆ ਏ ਵੇਂਹਦਿਆਂ ਹੀ ਸਾਰਾ ਤੀਰ। ਸੱਲ ਸੱਲ ਸੀਨੇ ਹਲ ਚੱਲ ਪਾਈ ਦਲਾਂ ਵਿੱਚ, ਤੇ ਵੇਖਣ ਨੂੰ ਜਾਪੇ ਮਸਾਂ ਢਾਈ ਫੁੱਟ ਸਾਰਾ ਤੀਰ। ਇੱਕ ਤੇ ਉਹ ਵੀ ਤੀਰ ਆ, ਲੇਕਿਨ ਇੱਕ ਸਰਕਾਰ ਦੇ ਜਿਸਮ ਦੇ ਭੱਥੇ ਵਿੱਚ ਨਜ਼ਰ ਦਾ ਤੀਰ ਹੈ। ਇਹ ਨਜ਼ਰ ਦਾ ਤੀਰ ਕਿਸੇ ਵੇਲੇ ਅਨੂਪ ਕੌਰਾਂ ਨੂੰ ਮਾਰਿਆ ਸੀ। ਇਹ ਨਜ਼ਰ ਦਾ ਤੀਰ ਕਿਸੇ ਵੇਲੇ ਬਚਿੱਤਰ ਸਿੰਘ ਉੱਤੇ ਵੀ ਚੱਲਿਆ ਸੀ। ਇਹ ਨਜ਼ਰ ਦਾ ਤੀਰ ਕਿਸੇ ਵੇਲੇ ਭਾਈ ਜੋਗਾ ਸਿੰਘ ਉੱਤੇ ਵੀ ਚੱਲਿਆ ਸੀ। ਦੇਖੋ ਨਾ ਜੀ, ਤਾਰਾਂ ਤੁਸੀਂ ਵੀ ਦਿੰਦੇ ਹੋ, ਤਾਰਾਂ ਅਸੀਂ ਵੀ ਦਿੰਦੇ ਹਾਂ, ਤਾਰਾਂ ਮੇਰੇ ਬਾਪੂ ਜੀ ਔਰ ਮੇਰੇ ਬਾਪੂ ਦੇ ਸਿੱਖ ਵੀ ਦਿੰਦੇ ਰਹੇ। ਵੱਜੀ ਤਾਰ, ਤਾਰ ਵਿੱਚ ਹੀ ਤਾਰ ਵਿੱਚ ਹੀ ਰਾਗਾਂ ਦੀ ਲੜੀ ਬੰਨ੍ਹ ਕੇ ਤਾਨ ਰਾਗ ਸੁਰ ਤਾਰ ਮਿਲਾਈ ਜਾਂਦੀ, ਤੇ ਤਾਰ ਵਿੱਚ ਹੀ ਸ਼ਬਦ ਪਰੋਏ ਕੇ ਤੇ ਖਬਰ ਦੇਸ ਪਰਦੇਸ ਪਹੁੰਚਾਈ ਜਾਂਦੀ। ਬਿਨਾਂ ਇਹਨਾਂ ਦੇ ਤਾਰ ਇੱਕ ਹੋਰ ਵੀ ਏ, ਉਹ ਸੀਨੇ ਵਿੰਨ੍ਹਦੀ, ਮਨ ਚੁਰਾਈ ਜਾਂਦੀ। ਮੇਰਾ ਭਾਵ ਉਸ ਨਜ਼ਰ ਦੀ ਤਾਰ ਤੋਂ ਹੈ, ਸੈਦ ਖਾਨ ਵਿੰਨ੍ਹਿਆ ਜਿਹੜੀ ਤਾਰ ਦਾ ਸੀ, ਛੁਰੀ ਤੇਜ਼ ਕਟਾਰ ਤੋਂ ਵੱਧ ਘਾਇਲ ਇਸੇ ਤਾਰ ਦੀ ਮਾਰ ਦੀ ਮਾਰਦਾ ਸੀ।
ਉਹ ਵੱਜੀ ਤਾਰ, ਜਿਹੜੀ ਤਾਰ ਸੈਦ ਖਾਨ ਨੂੰ ਵਿੰਨ ਗਈ ਨਾ, ਉਹ ਵੱਜੀ ਤਾਰ ਬੇਤਾਰ ਹੀ ਜਾਏ ਪੁੱਜੀ। ਰਾਹ 'ਚ ਖੰਭਾ ਕੋਈ ਨਹੀਂ ਸੀ, ਫਿਟਿੰਗ ਕੋਈ ਨਹੀਂ ਸੀ, ਤੇ ਤਾਰ ਦਿੱਤੀ ਅਨੰਦਪੁਰੋਂ, ਜਾਣੀ ਸੀ ਫਰੰਟੀਅਰ। ਵੱਜੀ ਤਾਰ ਬੇਤਾਰ ਹੀ ਜਾਏ ਪੁੱਜੀ। ਜੋਗਾ ਸਿੰਘ ਦੇ ਦਿਲ ਸਫਾ ਅੰਦਰ, ਉਹ ਸੁੰਦਰ ਨਾਰ ਪਰਵਾਰ ਤਿਆਗ ਕੇ ਤੇ ਤੁਰਿਆ ਗੁਰੂ ਦੇ ਦਰਸ਼ਨ ਨੂੰ ਚਾਅ ਅੰਦਰ। ਸਾਫ਼ ਦਿਲ ਨੂੰ ਮੈਲ ਹੰਕਾਰ ਲੱਗੀ, ਤਾਰ ਬੰਦ ਹੋ ਗਈ ਬਸ ਰਾਹ ਅੰਦਰ। ਅਸਲ ਭੁੱਲ ਗਿਆ, ਸਿਦਕ ਡੁੱਲ ਗਿਆ, ਕੁੱਥਾਂ ਥਾਂ ਤੇ ਆ ਗਿਆ ਦਾ ਅੰਦਰ। ਤਾਰ ਦਿਲਾਂ ਦੀ ਬੜੀ ਮਜ਼ਬੂਤ ਹੈ ਵੇ ਐ, ਪਰ ਹਿਰਦਿਆਂ ਵਿੱਚ ਸਫਾਈ ਹੋਵੇ, ਹਉਮੈ ਮੈਲ ਤੋਂ ਅੰਦਰਲਾ ਸਾਫ਼ ਕਰਕੇ ਬਿਰਤੀ ਚਰਨਾਂ ਦੇ ਵਿੱਚ ਟਿਕਾਈ ਹੋਵੇ। ਉਹਦੇ ਦਿਲ ਅੰਦਰ ਤਾਰ ਪੁੱਜਦੀ ਨਹੀਂ, ਉਹਦੇ ਦਿਲ ਅੰਦਰ ਤਾਰ ਪੁੱਜਦੀ ਨਹੀਂ ਜਿਹਦੀ ਸੁਰਤ ਨਿਸ਼ਾਨੇ ਤੋਂ ਉੱਕੀ ਹੋਈ ਹੈ, ਜਾਂ ਕਿ ਜਿਹਨੂੰ ਨਿਵਾਸ ਦਾ ਪਤਾ ਕੋਈ ਨਹੀਂ, ਦਿਲੋਂ ਲਹਿਰ ਪ੍ਰੇਮ ਦੀ ਮੁੱਕੀ ਹੋਈ ਹੈ। ਫੋਨ ਵਾਂਗ ਉਹ ਟੱਲੀ ਖੜਕਾਏ ਤੇ ਖੜਕਾਏ ਕੇ ਤੇ ਕੰਨ ਲਾਵੰਦਾ ਹੱਥ ਨਾਲ ਚੁੱਕੀ ਹੋਈ ਹੈ। ਬਾਬੂ ਸਾਹਿਬ ਤੋਂ ਇਹੋ ਜਵਾਬ ਮਿਲ ਸੀ, ਖਾਓ ਕੰਨ ਨਾ ਭਾਈ ਜੀ, ਰੁਕੀ ਹੋਈ ਹੈ। ਹਿਰਦੇ ਰੂਪ ਰਸਤਾ ਜਾਂ ਸਫਾ ਹੋਵੇ, ਸੁਰਤ ਅਸਲੀ ਨਿਸ਼ਾਨੇ ਤੇ ਟਿਕੀ ਹੋਵੇ, ਤਾਂਹੀਓ ਗੁਰੂ ਆ ਵਿੱਚ ਨਿਵਾਸ ਕਰਦਾ, ਥਾਂ ਨਾਲ ਹੰਕਾਰ ਨਾ ਰੁਕੀ ਹੋਵੇ। ਜੇ ਅੱਗੇ ਅੰਗੇਜਮੈਂਟ ਕਿਤੇ ਹੋਰ ਥੇ ਹੋਈ ਹੋਵੇ ਫਿਰ ਨਹੀਂ ਆਉਂਦਾ। ਇਹ ਤੇ ਪਹਿਲਾਂ ਅੰਦਰਲਾ ਸਾਫ਼ ਕਰਨਾ ਪੈਣਾ, ਸੁਰਤ ਜੋੜਨੀ ਪੈਣੀ ਹੈ, ਕਨੈਕਸ਼ਨ ਲੈਣਾ ਹੀ ਪੈਣਾ। ਜਿੰਨਾ ਚਿਰ ਭਾਈ ਜੀ ਬੁਕਿੰਗ ਦਰੁਸਤ ਨਾ ਹੋਵੇ, ਓਨਾ ਚਿਰ ਤਾਰ ਨਹੀਂ ਵਸੂਲ ਹੁੰਦੀ। ਇਹ ਤਾਂ ਉਹਨਾਂ ਲੋਕਾਂ ਨੂੰ ਪਤਾ ਜਿਨ੍ਹਾਂ ਨੇ ਉਧਰ ਉਧਰੀ ਕਨੈਕਸ਼ਨ ਜੋੜੇ ਹੋਏ ਨੇ। ਆਇਆ ਜਰਾਰ ਲਸ਼ਕਰ ਲੈ ਕੇ ਆਇਆ, ਤੂਫਾਨ ਵਾਂਗੂ ਆਇਆ, ਵਾਹ ਰੋਲਿਆਂ ਵਾਂਗੂ ਆਇਆ। ਜਿਸ ਵੇਲੇ ਮੈਦਾਨ ਜੰਗ ਵਿੱਚ ਆਇਆ, ਨਜ਼ਰਾਂ ਚਾਰ ਹੋਈਆਂ। ਸਰਕਾਰ ਨੇ ਉਹਦੇ ਵੱਲ ਤੱਕਿਆ, ਉਹਨੇ ਸਰਕਾਰ ਵੱਲ ਤੱਕਿਆ। ਭਾਈ ਜੀ ਵਾਹਿਗੁਰੂ ਜਾਣੇ ਕੀ ਹੋਇਆ। ਬੇਸ਼ੁਮਾਰ ਗੋਲੇ ਤੇ ਜਰਾਰ ਲਸ਼ਕਰ, ਬੇਸ਼ੁਮਾਰ ਗੋਲੇ ਤੇ ਜਰਾਰ ਲਸ਼ਕਰ ਆਇਆ ਸੈਦ ਖਾਨ ਲੈ ਮਾਰੋ ਮਾਰ ਕਰਦਾ। ਵਾਹ ਰੋਲਿਆਂ ਦਾ ਜੋ ਤੂਫਾਨ ਆਇਆ, ਆਇਆ ਪਰਬਤਾਂ ਨੂੰ ਖਾਕਸਾਰ ਕਰਦਾ। ਆਇਆ ਕਸਮ ਖਾ ਕੇ ਕਲਗੀ ਵਾਲੜੇ ਨੂੰ, ਹੁਣੇ ਕਤਲ ਵੇਖੋ ਜਾਂ ਗ੍ਰਿਫਤਾਰ ਕਰਦਾ। ਐ ਪਰ ਸਾਹਮਣੇ ਹੋਇਆ ਤੇ ਜਿਸਮ ਕੰਬਿਆ, ਡਿੱਗਿਆ ਤੀਰ ਤੇ ਢਿੱਲੀ ਕਮਾਨ ਹੋ ਗਈ। ਉੱਤਰ ਘੋੜਿਓਂ ਗੋਡਿਆਂ ਭਾਰ ਹੋਇਆ, ਝੁਕਿਆ ਸੀਸ ਤੇ ਆਕੜ ਰਵਾਨ ਹੋ ਗਈ।
ਇਹ ਸੀ ਸਰਕਾਰ ਦਾ ਇੱਕ ਨਜ਼ਰ ਦਾ ਤੀਰ। ਪਹਿਲਾ ਹੀ ਤੀਰ ਮਾਰਿਆ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ ਲਾਗਤ ਹੀ ਭੋਏ ਗਿਰ ਪਰਾ ਪਾਈ ਜੀ। ਆਪਣਾ ਆਪਾ ਨਾ ਝੱਲਿਆ ਗਿਆ, ਸਾਂਭਿਆ ਨਾ ਗਿਆ। ਜਿਸ ਵੇਲੇ ਘੋੜਿਓਂ ਉਤਰਿਆ, ਹੱਥ ਜੁੜ ਗਏ, ਕਮਾਨ ਵਾਂਗੂ ਸਿਰ ਝੁਕਿਆ, ਸਰਕਾਰ ਆਲੀ ਦੀ ਕਦਮ ਬੋਸੀ ਕਰਨੀ ਚਾਹੀ ਤੇ ਗਰੀਬ ਨਵਾਜ ਨੇ ਆਖਿਆ ਕੰਮ ਖਰਾਬ ਹੋ ਗਿਆ। ਆਇਆ ਇਹ ਕਿਸੇ ਕੰਮ ਕਰਦਾ ਕੁਝ, ਆਇਆ ਸਰ ਕਲਮ ਕਰਨ, ਟੇਕਦਾ ਮੱਥੇ, ਗੱਲ ਕੀ ਬਣੀ? ਦੇਖੋ ਜੀ, ਸਰਕਾਰ ਨੇ ਤਿੰਨ ਤਾਨੇ ਮਾਰੇ ਸੈਦ ਖਾਨ ਨੂੰ, ਤਿੰਨ ਐਸੇ ਤਾਨੇ ਜਿਹੜੇ ਕਬਰ ਦੇ ਵਿੱਚੋਂ ਮੁਰਦੇ ਨੂੰ ਜਗਾ ਕੇ ਬਾਹਰ ਕੱਢ ਕੇ ਲੜਨ ਵਾਸਤੇ ਆਮਾਦਾ ਕਰ ਦੇਣ, ਐਸੇ ਤਾਨੇ ਜਿਨ੍ਹਾਂ ਵਿੱਚੋਂ ਪਹਿਲਾ ਤਾਨਾ ਇਹ ਸੀ। ਸਰਕਾਰ ਕਹਿਣ ਲੱਗੇ, ਓਏ ਸੈਦ ਖਾਨ, ਤੂੰ ਇਮਾਨਦਾਰ, ਕੁਰਾਨ ਦਾ ਹਾਫਿਜ਼, ਤੇ ਸਵੇਰੇ ਪ੍ਰਭਾਤ ਵੇਲੇ ਪ੍ਰਤਿਗਿਆ ਕੀਤੀ ਤੂੰ, ਵਾਅਦਾ ਕੀਤਾ ਤੂੰ, ਇਕਰਾਰ ਕੀਤਾ ਤੂੰ ਆਪਣੇ ਮਨ ਨਾਲ ਆਪਣੇ ਇਸਲਾਮ ਨੂੰ ਹਾਜ਼ਰ ਕਰਕੇ, ਭਈ ਮੈਂ ਯਾਦ ਹੈ ਗੁਰੂ ਗੋਬਿੰਦ ਸਿੰਘ ਨੂੰ ਜਿਉਂਦੇ ਨੂੰ ਗ੍ਰਿਫਤਾਰ ਕਰਾਂਗਾ, ਤੇ ਜੇ ਨਾ ਗ੍ਰਿਫਤਾਰ ਹੋਇਆ ਤੇ ਮੈਂ ਉਹਦਾ ਸਿਰ ਕਲਮ ਕਰ ਦਿਆਂਗਾ। ਓਏ ਵਾਅਦਾ ਕਰਕੇ ਆਇਓ ਮੈਨੂੰ ਗ੍ਰਿਫਤਾਰੀ ਕਰਨ ਦਾ, ਗ੍ਰਿਫਤਾਰ ਕਰਨ ਦਾ, ਮੈਨੂੰ ਕਤਲ ਕਰਨ ਦਾ, ਤੇ ਇੱਥੇ ਆ ਕੇ ਮੈਨੂੰ ਮੱਥੇ ਟੇਕਣਾ। ਓਏ ਬੇਜ਼ਬਾਨ ਨਾ ਹੋ, ਜੇ ਈਮਾਨ ਵਾਲਾ ਹੈ, ਜੇ ਜ਼ੁਬਾਨ ਵਾਲਾ ਹੈ ਤੇ ਮੈਨੂੰ ਕਤਲ ਕਰ ਜਾਂ ਮੈਨੂੰ ਗ੍ਰਿਫਤਾਰ ਕਰ। ਦੂਸਰਾ ਤਾਨਾ ਸੀ ਦੂਸਰਾ, ਓਏ ਸੈਦ ਖਾਂ, ਮੈਂ ਤੇਰੇ ਬਾਪ ਦਾ ਕਾਤਲ ਹਾਂ। ਮੈਦਾਨੇ ਜੰਗ ਵਿੱਚ ਤੇਰੇ ਬਾਪ ਨੇ ਮੇਰੇ ਹੱਥੋਂ ਮੌਤ ਕਬੂਲੀ, ਮੈਂ ਉਹਨੂੰ ਸਦਾ ਦੀ ਨੀਂਦੇ ਸਵਾਲਿਆ, ਮੈਂ ਤੇਰੇ ਬਾਪ ਨੂੰ ਜਹੰਨਮ ਪਹੁੰਚਾਉਣ ਵਾਲਾ। ਤੇ ਜਿਹੜੇ ਬਾਪ ਦੇ ਬੇਟੇ ਹੁੰਦੇ ਨੇ ਨਾ, ਉਹ ਆਪਣੇ ਬਾਪ ਦੇ ਕਾਤਲ ਕੋਲੋਂ ਬਦਲਾ ਲੈਂਦੇ ਨੇ, ਬਦਲਾ। ਜੇ ਆਪਣੇ ਬਾਪ ਦਾ ਬੇਟਾ ਹੈ ਤੇ ਆਪਣੇ ਬਾਪ ਦਾ ਬਦਲਾ ਲੈ, ਮੈਨੂੰ ਕਤਲ ਕਰ ਜਾਂ ਗ੍ਰਿਫਤਾਰ ਕਰ। ਤੀਸਰਾ ਤਾਨਾ ਸੀ ਸਰਕਾਰ ਦਾ, ਕਹਿਣ ਲੱਗੇ, ਸੁਣੋ ਸੈਦ ਖਾਂ, ਜਿਹੜੇ ਬਾਦਸ਼ਾਹ ਦਾ ਤੂੰ ਨੌਕਰ ਹੈ ਨਾ, ਉਹ ਮੈਨੂੰ ਆਪਣਾ ਦੁਸ਼ਮਣ ਜਾਣਦਾ, ਹਾਲਾਂ ਮੈਂ ਉਹਦਾ ਦੁਸ਼ਮਣ ਨਹੀਂ, ਪਰ ਉਹ ਸਮਝ ਬੈਠਾ ਪਿਆ ਗੁਰੂ ਗੋਬਿੰਦ ਸਿੰਘ ਮੇਰਾ ਦੁਸ਼ਮਣ ਹੈ। ਤੇਰਾ ਮਾਲਕ ਜਿਹਦਾ ਤੂੰ ਨਿਮਕ ਖਾਨਾ, ਜਿਹਦਾ ਤੂੰ ਲੂਣ ਖਾਨਾ, ਉਹ ਮੈਨੂੰ ਆਪਣਾ ਦੁਸ਼ਮਣ ਜਾਣਦਾ, ਤੇ ਆਪਣੇ ਮਾਲਕ ਦੇ ਦੁਸ਼ਮਣ ਦੇ ਪੈਰਾਂ ਉੱਤੇ ਮੱਥੇ ਟੇਕਣੇ ਇਹ ਨਿਮਕ ਹਰਾਮ ਹੋਣਾ। ਤੇ ਨਿਮਕ ਹਰਾਮ ਨਾ ਬਣ, ਨਿਮਕ ਹਲਾਲ ਬਣ। ਉੱਠ, ਤਲਵਾਰ ਸੰਭਾਲ, ਦੋ ਹੱਥ ਵੇਖ ਦੋ ਵਿਖਾ। ਕਲਗੀ ਵਾਲੇ ਮੁਸਕਾਏ ਸੁਭਾਗ ਨੈਣੋਂ, ਉਹ ਬਖਸ਼ਿਸ਼ ਮਿਹਰ ਦਾ ਨੂਰ ਬਰਸਾਨ ਲੱਗੇ। ਸਿਰ ਤੇ ਹੱਥ ਧਰ ਪਾਪ ਸਭ ਝਾੜ ਦਿੱਤੇ, ਤੇ ਕੋਮਲ ਬੁੱਲਾਂ ਚੋਂ ਬਚਨ ਫਰਮਾਨ ਲੱਗੇ। ਐ ਜਰਨੈਲ, ਕਿਉਂ ਆਪਣੀ ਪ੍ਰਤਿਗਿਆ ਨੂੰ ਆ ਰਣ ਭੂਮ ਦੇ ਵਿੱਚ ਭੁਲਾਣ ਲੱਗੇ? ਤੁਸਾਂ ਦਾ ਬਾਦਸ਼ਾਹ ਮੈਨੂੰ ਕਹੇ ਸ਼ਤਰੂ, ਫਿਰ ਮੇਰੇ ਨਾਲ ਉਹ ਪਿਆਰ ਵਧਾਉਣ ਲੱਗੇ।
ਤੇ ਛਮ ਛਮ ਆਂਸੂਆਂ ਨਾਲ ਗੁਰ ਚਰਨ ਧੋ ਕੇ ਗਦ ਗਦ ਕੰਠ ਵਿੱਚੋਂ ਇਹ ਜਵਾਬ ਆਇਆ, ਜੀ ਮੈਂ ਹਾਂ ਸੈਦ ਤੇ ਤੁਸੀਂ ਸਯਾਦ ਸੱਚੇ, ਮੈਂ ਹੋਣ ਲਈ ਸ਼ਿਕਾਰ ਜਨਾਬ ਆ। ਸੈਦ ਤੇ ਸਯਾਦ ਦੋਵੇਂ ਫਾਰਸੀ ਦੇ ਲਫ਼ਜ਼ ਨੇ। ਸਯਾਦ ਮੈਨੇ ਹੁੰਦਾ ਸ਼ਿਕਾਰੀ, ਸੈਦ ਮੈਨੇ ਹੁੰਦਾ ਸ਼ਿਕਾਰ। ਮੈਂ ਹਾਂ ਸੈਦ, ਮੈਂ ਹਾਂ ਸ਼ਿਕਾਰ, ਤੁਸੀਂ ਹੋ ਸਯਾਦ ਸ਼ਿਕਾਰੀ। ਆਇਆ ਤੇ ਸਾਂ ਤੁਹਾਨੂੰ ਸ਼ਿਕਾਰ ਕਰਨ, ਪਰ ਮੈਂ ਉਲਟਾ ਤੁਹਾਡਾ ਸ਼ਿਕਾਰ ਹੋ ਗਿਆ। ਤੁਹਾਡੀ ਕਿਰਪਾ ਦ੍ਰਿਸ਼ਟੀ ਨੇ ਮੈਨੂੰ ਮੋਹ ਲਿਆ, ਤੁਹਾਡੀ ਕਿਰਪਾ ਦ੍ਰਿਸ਼ਟੀ ਨੇ ਮੈਨੂੰ ਕਤਲ ਕਰ ਦਿੱਤਾ। ਸੁੰਦਰ ਮੀਰ ਸ਼ਿਕਾਰੀਆ, ਇਹ ਕੇਸ ਤੇਰੇ ਮੇਰੇ ਗਲੇ ਵਿੱਚ ਪਏ ਕਮੰਦ ਹੋ ਕੇ। ਸੁੰਦਰ ਮੀਰ ਸ਼ਿਕਾਰੀਆ, ਇਹ ਕੇਸ ਤੇਰੇ ਮੇਰੇ ਗਲੇ ਵਿੱਚ ਪਏ ਕਮੰਦ ਹੋ ਕੇ। ਕਿੱਥੇ ਜਾਨ ਤੇਰੀ ਮੈਂ ਮੰਗਦਾ ਸਾਂ, ਆਪਾ ਵਾਰਦਾ ਹਾਂ ਹੁਣ ਆਨੰਦ ਹੋ ਕੇ। ਮੈਨੂੰ ਚਾੜ ਪਰੀਖਿਆ ਦੀ ਚਰਖੇ ਉੱਤੇ, ਮੈਂ ਲੱਥਾਂ ਸੂਤ ਬਾਰੀਕ ਦੀ ਤੰਦ ਹੋ ਕੇ। ਭਾਈ ਗੋਬਿੰਦ ਨਾਮ ਦੇ ਹੀ ਅੱਖਰ ਲਿਖੋ ਹੁਣ ਤਾਂ ਕਲਮ ਕਲਮ ਹੋ ਕੇ, ਬੰਦ ਬੰਦ ਹੋ ਕੇ। ਹੁਣ ਤੇ ਟੁਕੜੇ ਟੁਕੜੇ ਹੋ ਕੇ ਬਾਪੂ ਤੇਰੇ ਨਾਮ ਦੇ ਅੱਖਰ ਹੀ ਲਿਖਾਂਗਾ। ਹੁਣ ਤੇ ਗੋਬਿੰਦ ਗੋਬਿੰਦ ਹੀ ਜਪਾਂਗਾ, ਹੁਣ ਤੇ ਅਕਾਲ ਅਕਾਲ ਹੀ ਜਪਾਂਗਾ। ਤੇਰੀ ਕਿਰਪਾ ਦ੍ਰਿਸ਼ਟੀ ਨੇ ਮੈਨੂੰ ਰਸਤਾ ਦੱਸ ਦਿੱਤਾ, ਮੈਨੂੰ ਜ਼ਾਲਮ ਨੂੰ ਖੁਦਾ ਪ੍ਰਸਤ ਬਣਾ ਦਿੱਤਾ, ਮੈਨੂੰ ਹਤਿਆਰੇ ਨੂੰ ਅੰਦਰ ਚਿਣਗ ਚੁਆਤੀ ਲਾ ਦਿੱਤੀ ਏ। ਮੇਰੇ ਬਾਪੂ ਆਪਣੀ ਚਰਨੀ ਲਾ ਲਾ, ਗਰੀਬ ਨਵਾਜ ਆਪਣੇ ਦਰੋਂ ਘਰੋਂ ਭਿਖਾਰੀ ਜਾਣ ਕੇ ਮੌਲਾ ਦੇ ਨਾਮ ਦੀ ਖੁਰਾਕ ਦੇ ਦੇ, ਮੈਂ ਆਪਣੀ ਬਿਗੜੀ ਬਣਾ ਲਾਂ, ਮੈਂ ਆਪਣੀ ਆਕਬਤ ਸੁਧਾਰ ਲਾਂ, ਮੈਂ ਜਹੰਨਮ ਜਾਣੋਂ ਬਚ ਜਾਂ, ਮੈਂ ਜੰਨਤ ਨਸੀਬ ਬਣ ਜਾਂ। ਤੂੰ ਬਖਸ਼ਿੰਦ ਮਹਿਰਮ ਹੈ, ਮੇਰੇ ਉੱਤੇ ਤਰਸ ਖਾ, ਮੇਰੇ ਉੱਤੇ ਦਇਆ ਕਰ। ਗਰੀਬ ਨਵਾਜ ਨੇ ਥਾਪੜਾ ਦੇ ਕੇ ਖੂੰਖਾਰ ਨੂੰ, ਇੱਕ ਦਰਿੰਦੇ ਨੂੰ, ਇੱਕ ਦੁਨੀਆ ਦੇ ਉੱਤੇ ਆ ਕੇ ਕਿਆਮਤ ਬਪਰਾ ਕਰਕੇ ਬਲਿਸ਼ਤ ਬਲਿਸ਼ਤ ਜ਼ਮੀਨ ਖੂਨ ਆਲੂਦਾ ਕਰਨ ਵਾਲੇ ਭੁੱਲੇ ਭਟਕੇ ਨੂੰ ਖੁਦਾ ਪ੍ਰਸਤ ਬਣਾ ਕੇ ਰੱਖ ਦਿੱਤਾ। ਤੇ ਫਿਰ ਉਹਨੂੰ ਇਹ ਨਹੀਂ ਆਖਿਆ ਮੇਰਾ ਨਾਮ ਜਪਿਆ ਕਰ, ਫਿਰ ਉਹਨੂੰ ਇਹ ਨਹੀਂ ਆਖਿਆ ਮੇਰੀ ਮਾਲਾ ਫੇਰਿਆ ਕਰ, ਫਿਰ ਉਹਨੂੰ ਇਹ ਨਹੀਂ ਆਖਿਆ ਮੇਰੇ ਸਰੂਪ ਦਾ ਧਿਆਨ ਧਰਿਆ ਕਰ। ਕਹਿਣ ਲੱਗੇ ਅੱਲਾਹ ਕੀ ਬੰਦਗੀ ਤਮਾਮ ਗੁਨਾਹੋਂ ਕੋ ਇੱਕਦਮ ਨਾਬੂਦ ਕਰ ਦੇਤੀ ਹੈ, ਆਈਨਾ ਦਿਲ ਕੋ ਸਫਾ ਕਰ ਦੇਤੀ ਹੈ और भूले भटके को रास्ता दिखाकर कादिर मुतलक के दीदार मुहैया कर देती है। अगर चाहते हो तो खुदा ताला की बंदगी में मसरूफ हो जाओ, रजू हो जाओ और उसके नाम का एकदम जिक्र किया करो ताकि तुम्हारी आकबत दुरुस्त हो जाए। ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਮਹਾਰਾਜ, ਜਿਹਦੀ ਵਿਸਾਖੀ ਮਨਾ ਰਹੇ ਹੋ, ਜਿਨ੍ਹਾਂ ਨੇ ਤੁਹਾਨੂੰ ਹੋਕਾ ਦੇ ਕੇ ਗੱਲ ਕਹੀ, ਸੈਦ ਖਾਨ ਨੂੰ ਇਹ ਗੱਲ ਕਹੀ, ਆਵਾਮ ਨੂੰ ਇਹ ਗੱਲ ਕਹੀ, ਤਮਾਮ ਇਬਨੇ ਆਦਮ ਦੀ ਔਲਾਦ। ਮੁਰਸੇ ਅਗਸੇ ਜਿਨ ਕੋਟ ਦਲੇ, ਮੁੰਡ ਰਾਖਸ਼ ਨੂੰ ਮਾਰਨ ਵਾਲਾ, ਮਧੂ ਕੈਟਪ ਨੂੰ ਮਾਰਨ ਵਾਲਾ, ਮੁਰ ਦੈਂਤ ਨੂੰ ਮਾਰਨ ਵਾਲਾ, ਅਘ ਦੈਂਤ ਨੂੰ ਮਾਰਨ ਵਾਲਾ, ਐਸੇ ਐਸੇ ਕਰੋੜਾਂ ਦੈਂਤਾਂ ਨੂੰ ਦਲ ਮਲ ਦੇਣ ਵਾਲਾ। ਓਟ ਕਰੀ ਕਬਹੂ ਨ ਜਿਨੇ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ, ਐਸੇ ਵੀ ਰਾਜੇ ਹੋਏ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਕਿਲਾ ਨਹੀਂ ਬਣਾਇਆ। ਕਿਲਾ ਕਹਿਣ ਲੱਗੇ, ਕਿਲਾ ਬਣਾਉਣਾ ਕਮਜ਼ੋਰਾਂ ਦੀ ਨਿਸ਼ਾਨੀ ਹੈ, ਕਮਜ਼ੋਰਾਂ ਦਾ ਕੰਮ ਹੈ। ਕਿਲਾ ਇਸੇ ਕਰਕੇ ਬਣਾਉਂਦੇ ਨੇ ਵੀ ਜਦੋਂ ਭੀੜ ਬਣੇਗੀ ਕਿਲੇ 'ਚ ਵੜ ਜਾਂਗੇ, ਤੇ ਕਮਜ਼ੋਰਾਂ ਦਾ ਹੀ ਕੰਮ ਹੈ ਨਾ। ਐਸੇ ਐਸੇ ਰਾਜੇ ਹੋਏ ਜਿਨ੍ਹਾਂ ਨੇ ਕਿਲਾ ਹੀ ਨਹੀਂ ਬਣਾਇਆ ਕਿ ਸਾਨੂੰ ਕਿਹਦਾ ਡਰ ਆ। ਓਟ ਕਰੀ ਕਬਹੂ ਨ ਜਿਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਓਟ ਆਸਰਾ ਯਾਨੀ ਕਿਲਾ ਨਹੀਂ ਬਣਾਇਆ। ਤੇ ਰਣ ਚੋਟ ਭਰੀ ਪਗ ਦੁਇ ਨ ਟਲੇ ਹੈ। ਜਿਸ ਵੇਲੇ ਨਗਾਰੇ ਦੇ ਉੱਤੇ ਰਣ ਮੈਨੇ ਮੈਦਾਨੇ ਜੰਗ ਦੀ ਲੜਾਈ ਦੀ ਚੋਟ ਪਈ ਤੇ ਦੋ ਪੈਰ ਨਹੀਂ ਪਿਛਾਂਹ ਆਏ, ਸਗੋਂ ਅਗਾਂਹ ਹੀ ਗਏ। ਸਿੰਧੂ ਵਿਖੇ ਜਿਨ ਬੂਡੇ ਨਿਸਾਚਰ, ਜਿਹੜੇ ਰਾਖਸ਼ ਸਮੁੰਦਰ 'ਚ ਡੋਬਿਆਂ ਨਾ ਡੁੱਬੇ। ਪਾਵਕ ਬਾਣ ਬਹੇ ਨਾ ਜਲੇ ਹੈ। ਅਗਨੀ ਬਾਣ ਜਿਨ੍ਹਾਂ ਨੂੰ ਮਾਰੇ, ਅਗਨੀ ਬਾਣ, ਤੇ ਅਗਨੀ ਬਾਣਾਂ ਨਾਲ ਵੀ ਜਿਹੜੇ ਨਾ ਸੜੇ, ਨਾ ਜਲੇ, ਨਾ ਭਸਮ ਹੋਏ, ਏਡੇ ਏਡੇ ਵੱਡੇ ਜਿਹੜੇ ਸਨ, ਉਹਨਾਂ ਵਾਸਤੇ ਬਾਪੂ ਕਹਿੰਦਾ ਤੇ ਐਡੇ ਐਡੇ ਵੱਡੇ ਰਾਜੇ, ਉਹ ਰਾਜੇ ਤੇ ਅਸ ਤੋਰ ਬਿਲੋਕ, ਏਡੇ ਏਡੇ ਵੱਡੇ ਰਾਜੇ, ਤੇ ਮੈਨੇ ਪਰਬਲ ਮਹਾਸ਼ਕਤੀ ਦੇ ਮਾਲਕ, ਅਸ ਤੋਰ, ਅਸ ਮੈਨੇ ਤਲਵਾਰ, ਤੋਰ ਮੈਨੇ ਤੇਰੀ, ਏਡੇ ਏਡੇ ਵੱਡੇ ਰਾਜੇ ਤੇਰੀ ਤਲਵਾਰ ਨੂੰ ਬਿਲੋਕ, ਬਿਲੋਕ ਮੈਨੇ ਵੇਖਣਾ, ਅਲੋਕ, ਅਲੋਕ ਮੈਨੇ ਅਚਰਜ, ਅਲੌਕਿਕ, ਏਡੇ ਏਡੇ ਵੱਡੇ ਰਾਜੇ ਤੇਰੀ ਸਮੇਂ ਦੀ, ਵਕਤ ਦੀ ਅਲੌਕਿਕ ਤਲਵਾਰ ਨੂੰ ਵੇਖ ਕੇ ਤੇ ਅਸ ਤੋਰ ਬਿਲੋਕ ਅਲੋਕ, ਸੋ ਲਾਜ ਕੋ ਛੱਡ ਕੇ ਭੱਜ ਚਲੇ। ਲੱਜਾ ਨੂੰ, ਅਣਖ ਨੂੰ, ਸੂਰਮਿਆਂ ਵਾਲੀ ਬਹਾਦਰੀ ਨੂੰ ਛੱਡ ਕੇ ਚਲੇ ਗਏ। ਮੁੰਡੋਂ ਸੇ ਮਧੂ ਕੈਟਬ ਸੇ ਮੁਰ ਸੇ ਅਗ ਸੇ ਜਿਨ ਕੋਟ ਦਲੇ ਹੈ, ਓਟ ਕਰੀ ਕਬਹੂ ਨ ਜਿਨੇ ਰਣ ਚੋਟ ਪਰੀ ਪਗ ਦੁਨ ਟਲੇ ਹੈ। ਸਿੰਧੂ ਬਿਖੇ ਜਿਨ ਬੂਡੇ ਨਿਸਾਚਰ, ਪਾਵਕ ਬਾਣ ਬਹਿ ਨ ਜਲੇ ਹੈ। ਤੇ ਅਸ ਤੋਰ ਬਿਲੋਕ ਅਲੋਕ, ਸੋ ਲਾਜ ਕੋ ਛੱਡ ਕੇ ਭਾਜ ਚਲੇ। ਤੇਰੀ ਤਲਵਾਰ ਦੇ ਸਾਹਮਣੇ ਉਹ ਵੀ ਨਾ ਅਟਕੇ। ਉਹ।